ਜੈ ਚੰਡੀ ਮੁੰਡੀ ਸ਼ਤਰੂ ਹੰਤੀ।
ਸ਼ਤਰੂਹੰਤੀ, ਉਦੋਂ ਫਿਰ ਇਹ ਵਿਕਾਰਾਂ ਨੂੰ, ਉਦੋਂ ਬੁਰਾਈਆਂ ਜਿਹੜੀਆਂ ਬੱਚੇ 'ਚ ਬੁਰੀਆਂ ਆਦਤਾਂ ਨੇ ਪੈ ਗਈਆਂ, ਉਦੋਂ ਹੀ ਠੀਕ ਹੋਣਗੀਆਂ ਉਹਦੀਆਂ ਬਚਪਨ 'ਚ। ਮਨਮਰਜ਼ੀ ਤੇ ਚੱਲਣ ਦੀ ਆਦਤ ਹੈ ਜਿਹੜੀ, ਬਚਪਨ ਤੋਂ ਹੀ ਇਹ ਸਾਨੂੰ ਦੂਰ ਕਰਨੀ ਪਊ, ਨਹੀਂ ਤਾਂ ਫਿਰ ਸਾਨੂੰ ਪੂਰੀ ਸਖਤੀ ਨਾਲ ਵਰਤਣਾ ਪਊਗਾ ਮਾਂ ਬਾਪ ਨੂੰ। ਫਿਰ ਹੋ ਸਕਦਾ ਜਾਂ ਚੰਡੀ ਦਾ ਰੂਪ ਧਾਰਨ ਕਰਦੇ ਫਿਰ ਲਿਹਾਜ਼ ਕੋਈ ਨਹੀਂ ਹੈ। ਜਦ ਲਿਹਾਜ਼ ਨਹੀਂ ਹੈ ਜਿੱਥੇ, ਉੱਥੇ ਹੀ ਪਬਲਿਕ ਠੀਕ ਹੁੰਦੀ ਹੈ, ਉੱਥੇ ਹੀ ਰਾਜ ਠੀਕ ਚੱਲਦਾ। ਜੇ ਹੁਣ ਲਿਹਾਜ਼ ਹੈ, ਬੜੇ ਜਿਹੜੇ ਆਦਮੀ ਨੇ ਉਹਨਾਂ ਨੂੰ ਤਾਂ ਕਾਨੂੰਨ ਕੁਛ ਨਾ ਕਹੇ, ਅਦਾਲਤਾਂ ਕੁਛ ਨਾ ਕਹਿਣ, ਪੁਲਿਸ ਕੁਛ ਨਾ ਕਹੇ, ਗਰੀਬਾਂ ਨੂੰ ਦਬਾ ਕੇ ਰੱਖੇ, ਉਹ ਫਿਰ ਵਿਸਫੋਟ ਹੋਣਾ ਹੀ ਹੈ ਗਰੀਬਾਂ 'ਚ। ਗਰੀਬਾਂ ਦੇ ਵੀ ਤਾਂ ਬੱਚੇ ਜਵਾਨ ਹੈਗੇ ਹੀ ਨੇ। Gurbani ਕਿਸੇ ਨਾਲ ਲਿਹਾਜ਼ ਨਹੀਂ ਰੱਖਦੀ ਹੈ। ਬਸ ਜਿਹੜਾ ਸੱਚ ਹੈ, ਸੱਚ ਦੇ ਵਿਹੜੇ 'ਚ ਲਿਹਾਜ਼ ਵਾਲੀ ਤਾਂ ਕੋਈ ਵੜ ਨਹੀਂ ਸਕਦੀ ਗੱਲ। ਭੇਦਭਾਵ ਹੈ ਲਿਹਾਜ਼ ਤਾਂ, ਫਿਰ ਲਿਹਾਜ਼ ਤਾਂ ਭੇਦਭਾਵ ਹੈ, ਭੇਦਭਾਵ ਨਹੀਂ ਵੜ ਸਕਦਾ ਵਿਹੜੇ। ਜੇ ਭੇਦਭਾਵ ਵਿਹੜੇ ਵੜ ਗਿਆ ਫਿਰ ਸੱਚ ਰਹਿਣਾ ਵੀ ਹੈ ਨਹੀਂ, ਫਿਰ ਨਹੀਂ ਰਹਿਣਾ ਸੱਚ।